ਟਰੰਪ ਦਾ ਨਵਾਂ ਵਰਲਡ ਆਰਡਰ, ਕੀ ਯੂਰਪ ਲਈ ਖਤਰੇ ਦੀ ਘੰਟੀ? ਗ੍ਰੀਨਲੈਂਡ ਵਿਵਾਦ ਤੋਂ ਬਾਅਦ ਭਰੋਸੇ ਦੀ ਟੁੱਟੀ ਡੋਰ, ਕੀ ਇਹ ਇੱਕੀਵੀਂ ਸਦੀ ਦਾ ਹੋਵੇਗਾ ਸਭ ਤੋਂ ਵੱਡਾ ਮੋੜ? ਬਦਲਦਾ ਵਰਲਡ ਆਰਡਰ, ਯੂਰਪ ਦੀ ਨਵੀਂ ਰਣਨੀਤੀ। ਦੁਨੀਆ ਦੀ ਰਾਜਨੀਤੀ ਇੱਕ ਵੱਡੇ ਮੋੜ ਤੇ ਖੜੀ ਹੈ। ਡੋਨਲਡ ਟਰੰਪ ਦੀ ਵਾਪਸੀ ਤੋਂ ਬਾਅਦ ਨਵਾਂ ਵਰਲਡ ਆਰਡਰ ਹੁਣ ਸਿਰਫ ਰਾਜਨੀਤੀ ਨਾਅਰਾ ਨਹੀਂ ਰਿਹਾ, ਬਲਕਿ ਹਕੀਕਤ ਦਾ ਰੂਪ ਧਾਰਦਾ ਦਿਖ ਰਿਹਾ ਹੈ। ਦਹਾਕਿਆਂ ਤੋਂ ਅਮਰੀਕਾ ਦੀ ਸੁਰੱਖਿਆ ਛਤਰ ਹੇਠ ਰਹਿੰਦਾ ਯੂਰਪ ਹੁਣ ਅਣਨਿਸ਼ਚਿਤਤਾ ਦੇ ਦੌਰ ਵਿੱਚ ਦਾਖਲ ਹੋ ਚੁੱਕਿਆ ਹੈ। ਟਰਾਂਸ ਅਟਲਾਂਟਿਕ ਰਿਸ਼ਤਿਆਂ ਵਿੱਚ ਆਈ ਠੰਡਕ ਅਤੇ ਵਾਸ਼ਿੰਗਟਨ ਦੀ ਬਦਲਦੀ ਤਰਜੀਹਾਂ ਨੇ ਯੂਰਪ ਨੂੰ ਆਪਣੀ ਸੁਰੱਖਿਆ ਰਣਨੀਤੀ ਅਤੇ ਗੱਠਜੋੜਾਂ ਬਾਰੇ ਮੁੜ ਸੋਚਣ ਲਈ ਮਜਬੂਰ ਕਰ ਦਿੱਤਾ ਹੈ। ਜਰਮਨੀ ਦੇ ਸ਼ਹਿਰ ਮਿਊਨਿਚ ਵਿੱਚ ਹੋਈ ਮਿਊਨਿਚ ਸਿਕਿਉਰਿਟੀ ਕਾਨਫਰੰਸ ਨੇ ਇਸ ਬਦਲਾਅ ਨੂੰ ਸਪਸ਼ਟ ਕਰ ਦਿੱਤਾ ਹੈ ਅਤੇ ਕਾਨਫਰੰਸ ਦੌਰਾਨ ਯੂਰਪੀ ਨੇਤਾਵਾਂ ਨੇ ਮੰਨਿਆ ਹੈ ਕਿ ਪੁਰਾਣਾ ਦੌਰ ਮੁੱਕ ਗਿਆ ਹੈ ਅਤੇ ਹੁਣ ਨਵੀਆਂ ਸੁਰੱਖਿਆ ਰਣਨੀਤੀਆਂ ਦੀ ਲੋੜ ਹੈ। ਜਰਮਨੀ ਦੇ ਰੱਖਿਆ ਮੰਤਰੀ ਬੋਰਿਸ ਪਿਸਟੋਰੀਅਸ ਨੇ ਖੁੱਲ੍ਹ ਕੇ ਕਿਹਾ ਹੈ ਕਿ ਯੂਰਪ ਲੰਮੇ ਸਮੇਂ ਤੱਕ ਅਮਰੀਕਾ ਦੀ ਸੁਰੱਖਿਆ ਤੇ ਨਿਰਭਰ ਰਿਹਾ, ਪਰ ਹੁਣ ਆਪਣੇ ਪੈਰਾਂ ਤੇ ਖੜ੍ਹਾ ਹੋਣਾ ਲਾਜ਼ਮੀ ਹੈ। ਅਮਰੀਕਾ ਵੱਲੋਂ ਵੀ ਸਾਫ਼ ਸੰਦੇਸ਼ ਦਿੱਤਾ ਗਿਆ ਹੈ। ਅਮਰੀਕੀ ਵਿਦੇਸ਼ ਮੰਤਰੀ ਮਾਰਕੋ ਰੂਬੀਓ ਨੇ ਕਿਹਾ ਹੈ ਕਿ ਅਮਰੀਕਾ ਪੁਰਾਣੇ ਸਟੇਟਸ ਕਵੋ ਨਾਲ ਨਹੀਂ ਚੱਲੇਗਾ ਤੇ ਉਹ ਨਵੇਂ ਮੁੱਲਾਂ ਦੇ ਆਧਾਰ ਤੇ ਸਾਂਝੇਦਾਰੀ ਚਾਹੁੰਦਾ ਹੈ। ਇਹ ਬਿਆਨ ਟਰਾਂਸ ਐਟਲਾਂਟਿਕ ਰਿਸ਼ਤਿਆਂ ਵਿੱਚ ਵੱਧ ਰਹੀ ਦੂਰੀ ਨੂੰ ਦਰਸਾਉਂਦਾ ਹੈ। ਇਸ ਦੇ ਨਾਲ ਹੀ ਅਮਰੀਕਾ ਦੀ ਤਰਜੀਹ ਹੁਣ ਇੰਡੋ ਪੈਸੀਫਿਕ ਖੇਤਰ ਵੱਲ ਵੱਧਦੀ ਦਿਖ ਰਹੀ ਹੈ ਤੇ ਜਿਸ ਕਾਰਨ ਯੂਰਪ ਨੂੰ ਆਪਣੇ ਭਵਿੱਖ ਲਈ ਖੁਦ ਯੋਜਨਾ ਬਣਾਉਣੀ ਪੈ ਰਹੀ ਹੈ। ਨਾਟੋ ਹਾਲੇ ਵੀ ਯੂਰਪੀ ਸੁਰੱਖਿਆ ਦਾ ਕੇਂਦਰੀ ਸਤੰਭ ਹੈ, ਪਰ ਨਾਟੋ ਤਿੰਨ ਪੁਆਇੰਟ ਜ਼ੀਰੋ ਵਰਗੀਆਂ ਚਰਚਾਵਾਂ ਇਸ ਗੱਲ ਦਾ ਸੰਕੇਤ ਦਿੰਦੀਆਂ ਨੇ ਕਿ ਯੂਰਪ ਨੂੰ ਹੁਣ ਸਾਥੀ ਵਜੋਂ ਮਜ਼ਬੂਤ ਹੋਣਾ ਪਵੇਗਾ, ਨਿਰਭਰ ਸਾਥੀ ਵਜੋਂ ਨਹੀਂ। ਜਰਮਨੀ ਸਮੇਤ ਕਈ ਦੇਸ਼ ਰੱਖਿਆ ਖਰਚੇ ਵਿੱਚ ਵੱਡਾ ਵਾਧਾ ਕਰ ਰਹੇ ਨੇ ਅਤੇ ਡਿਫੈਂਸ ਟੈਕਨੋਲੋਜੀ, ਡਰੋਨ, ਏ ਆਈ ਅਤੇ ਐਰੋਸਪੇਸ ਖੇਤਰ ਵਿੱਚ ਨਿਵੇਸ਼ ਵਧਾ ਰਹੇ ਨੇ। ਯੂਰਪ ਖੁਦ ਨੂੰ ਤਿੰਨ ਪਾਸਿਆਂ ਤੋਂ ਦਬਾਅ ਹੇਠ ਮਹਿਸੂਸ ਕਰ ਰਿਹਾ ਹੈ: ਰੂਸ, ਚੀਨ ਅਤੇ ਅਮਰੀਕਾ। ਹਾਲੀਆ ਸਰਵੇਖਣਾਂ ਮੁਤਾਬਕ ਵੱਡੀ ਗਿਣਤੀ ਵਿੱਚ ਯੂਰਪੀ ਨਾਗਰਿਕ ਆਪਣੇ ਦੇਸ਼ ਨੂੰ ਖਤਰੇ ਹੇਠ ਮਹਿਸੂਸ ਕਰ ਰਹੇ ਨੇ। ਇਸੇ ਕਾਰਨ ਹੁਣ ਰਵਾਇਤੀ ਗੱਠਜੋੜਾਂ ਤੋਂ ਇਲਾਵਾ ਨਵੀਆਂ ਸਾਂਝੇਦਾਰੀਆਂ ਦੀ ਤਲਾਸ਼ ਵੀ ਜਾਰੀ ਹੈ ਤੇ ਬ੍ਰਿਟੇਨ ਦੇ ਪ੍ਰਧਾਨ ਮੰਤਰੀ ਕੀਰ ਸਟਾਰਮਰ ਨੇ ਯੂਰਪ ਨਾਲ ਰੱਖਿਆ ਸਹਿਯੋਗ ਵਧਾਉਣ ਦੀ ਹਮਾਇਤ ਵੀ ਕੀਤੀ ਹੈ ਤੇ ਜਦਕਿ ਫਰਾਂਸ ਦੇ ਰਾਸ਼ਟਰਪਤੀ ਈਮੈਨੂਅਲ ਮੈਕਰੋਨ ਲੰਮੇ ਸਮੇਂ ਤੋਂ ਸਟ੍ਰੈਟੇਜਿਕ ਆਟੋਨੋਮੀ ਦੀ ਵਕਾਲਤ ਕਰ ਰਹੇ ਨੇ। ਉਹਨਾਂ ਦਾ ਮੰਨਣਾ ਹੈ ਕਿ ਯੂਰਪ ਨੂੰ ਸਿਰਫ ਰੱਖਿਆ ਹੀ ਨਹੀਂ, ਸਗੋਂ ਊਰਜਾ, ਟੈਕਨੋਲੋਜੀ, ਸਪਲਾਈ ਚੇਨ ਵਿੱਚ ਵੀ ਖੁਦ ਮੁਖਤਿਆਰ ਹੋਣਾ ਪਵੇਗਾ। ਇਸ ਦੇ ਨਾਲ ਹੀ ਕੋਲੀਸ਼ਨ ਆਫ the willing ਵਰਗੀਆਂ ਛੋਟੀਆਂ ਅਤੇ ਲਚਕੀਲੀ ਗੱਠਜੋੜਾਂ ਦਾ ਰੁਝਾਨ ਵੱਧ ਰਿਹਾ ਹੈ। ਜਾਪਾਨ, ਦੱਖਣੀ ਕੋਰੀਆ ਅਤੇ ਆਸਟ੍ਰੇਲੀਆ ਵਰਗੇ ਦੇਸ਼ਾਂ ਨਾਲ ਸਹਿਯੋਗ ਨੂੰ ਵੀ ਨਵੇਂ ਵਰਲਡ ਆਰਡਰ ਵਿੱਚ ਮਹੱਤਵਪੂਰਨ ਮੰਨਿਆ ਜਾ ਰਿਹਾ ਹੈ ਅਤੇ ਇਹ ਸਪਸ਼ਟ ਕਰਦਾ ਹੈ ਕਿ ਯੂਰਪ ਹੁਣ ਇੱਕ ਬਹੁਪੱਖੀ ਅਤੇ ਵਿਵਿਧ ਸੁਰੱਖਿਆ ਢਾਂਚਾ ਤਿਆਰ ਕਰਨਾ ਚਾਹੁੰਦਾ ਹੈ।
ਸਮੁੱਚੇ ਤੌਰ ਤੇ ਦੇਖਿਆ ਜਾਵੇ ਤਾਂ ਟਰੰਪ ਦੀ ਨੀਤੀ ਨੇ ਗਲੋਬਲ ਪਾਵਰ ਬੈਲੈਂਸ ਨੂੰ ਹਿਲਾ ਕੇ ਰੱਖ ਦਿੱਤਾ ਹੈ ਤੇ ਪੁਰਾਣਾ ਵਿਸ਼ਵ ਕ੍ਰਮ, ਜਿਸ ਵਿੱਚ ਅਮਰੀਕਾ ਕੇਂਦਰ ਵਿੱਚ ਸੀ ਅਤੇ ਯੂਰਪ ਉਸ ਤੇ ਨਿਰਭਰ, ਹੁਣ ਕਮਜ਼ੋਰ ਪੈਂਦਾ ਦਿਖ ਰਿਹਾ ਹੈ। ਯੂਰਪ ਤੇਜ਼ੀ ਨਾਲ ਆਪਣੀ ਰਣਨੀਤੀ, ਖਰਚੇ ਅਤੇ ਗੱਠਜੋੜਾਂ ਨੂੰ ਨਵੀਆਂ ਦਿਸ਼ਾ ਦੇ ਰਿਹਾ ਹੈ। ਨਵਾਂ ਵਰਲਡ ਆਰਡਰ ਹੁਣ ਸਿਰਫ ਇੱਕ ਵਿਚਾਰ ਨਹੀਂ, ਇਹ ਹਕੀਕਤ ਹੈ ਅਤੇ ਇਸ ਹਕੀਕਤ ਵਿੱਚ ਯੂਰਪ ਆਪਣੀ ਪਛਾਣ ਅਤੇ ਤਾਕਤ ਨੂੰ ਮੁੜ ਪਰਿਭਾਸ਼ਿਤ ਕਰਨ ਦੀ ਕੋਸ਼ਿਸ਼ ਕਰ ਰਿਹਾ ਹੈ। ਮਾਹਿਰਾਂ ਅਨੁਸਾਰ ਇਹ ਬਦਲਾਅ ਸਿਰਫ ਰੱਖਿਆ ਤੱਕ ਸੀਮਿਤ ਨਹੀਂ ਰਹੇਗਾ, ਸਗੋਂ ਊਰਜਾ, ਟੈਕਨੋਲੋਜੀ ਅਤੇ ਵਪਾਰ ਨੀਤੀਆਂ ਨੂੰ ਵੀ ਪ੍ਰਭਾਵਿਤ ਕਰੇਗਾ। ਯੂਰਪ ਹੁਣ ਅਮਰੀਕਾ ਤੇ ਪੂਰੀ ਨਿਰਭਰਤਾ ਦੀ ਬਜਾਏ ਆਪਣੀ ਖੁਦ ਮੁਖਤਿਆਰ ਰਣਨੀਤੀ ਬਣਾਉਣ ਵੱਲ ਵਧ ਰਿਹਾ ਹੈ, ਜੋ ਨਵੇਂ ਵਰਲਡ ਆਰਡਰ ਦੀ ਸਪਸ਼ਟ ਨਿਸ਼ਾਨੀ ਹੈ। ਇਸੇ ਤਰ੍ਹਾਂ ਦੀ ਵੀਡੀਓਜ਼ ਲਈ ਸਾਡੇ ਚੈਨਲ ਨੂੰ ਲਾਈਕ, ਸ਼ੇਅਰ, ਸਬਸਕ੍ਰਾਈਬ ਕਰੋ ਜੀ। ਧੰਨਵਾਦ।